ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Pooni house ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ। ਰੋਟੀ ਬਣ ਚੁੱਕੀ ਆ ਤੇ ਹੁਣ ਮੰਮੀ ਨੇ ਦੁੱਧ ਕੱਢਣਾ ਰੱਖਿਆ ਆ।
ਰੋਟੀ ਕਦੋਂ ਬਣੀ?
ਤੇਰੇ ਸੁੱਤੇ ਸੁੱਤੇ ਤੇ।
ਅੱਜ ਛੁੱਟੀ ਸੀਗੀ ਤੇ ਮੈਂ ਰੋਟੀ ਬਣਾ ਲਈ ਆ ਮੱਕੀ ਦੀ, ਪਿੱਛੇ ਦੁੱਧ ਰੱਖ ਦਿੱਤਾ ਤੇ ਪਾਪਾ ਹਲੇ ਦੇ ਗਏ ਆ ਗਾਉਣ। ਕੱਲ ਮਟਰ ਜਿੱਥੋਂ ਤੋੜੇ ਸੀਗੇ, ਕਣਕ ਬੀਜਣ ਦੀ ਤਿਆਰੀ ਕਰਨ ਦੇ ਲਈ।
ਹੈਲੋ।
ਖੇਤ ਬਹਿ ਜਾ ਕਾਕਾ, ਬਹਿ ਜਾ, ਤੂੰ ਬਾਹ ਹੋ ਗਿਆ ਹੁਣ। ਅਰਮਾਨਦੀਪ ਨਹੀਂ ਜਾਣਾ। ਲੈ ਹਾਂ, ਲਿਬੜਿਆ ਤਿਬੜਿਆ ਬਣ ਕੇ ਆ ਜਾਣਾ ਇਹਨੇ। ਅਸੀਂ ਚੱਲ ਜਾਣਾ, ਰਹੀ ਫੇਰ ਕਿੱਥੇ ਘਰੇ ਇਕੱਲਾ। ਦੱਸ, ਇਹਨੂੰ ਪਤਾ ਨਹੀਂ ਸੀ ਲੱਗਣਾ ਨਾ, ਕੰਮ ਗੱਲ ਕੀਤੀ ਤਾਂ ਪਤਾ ਲੱਗ ਗਿਆ।
ਐਵੇਂ ਹੀ ਦੱਸਤਾ।
ਹੂੰ ਪਾਪਾ ਆਉਣੇ ਵਾਲੇ ਹੋਣੇ ਹੁਣ ਤਾਂ, ਰੋਟੀ ਖਾਣੀ ਆ ਆ ਕੇ। ਤੇ ਅੱਜ ਆ ਸਾਡੇ ਛੋਟਾ ਜਿਹਾ ਪ੍ਰੋਗਰਾਮ ਚਾਚੇ ਹੁਣਾਂ ਦੇ, ਉਹਨਾਂ ਦੇ ਚਾਚੇ ਦੀ ਪੋਤੀ ਦੀ ਮੈਰਿਜ ਆ ਤੇ ਅੱਜ ਆ ਉਹਦੀ ਬੈਂਗਲ ਸੈਰਮਨੀ, ਅਸੀਂ ਉੱਥੇ ਜਾਵਾਂਗੇ। ਤੇ ਇਸ ਲਈ ਅਸੀਂ ਪਹਿਲੇ ਸਬਜ਼ੀ ਦੀ ਤਿਆਰੀ ਕਰ ਲਈ ਆ। ਮੈਂ ਚੁੱਲ੍ਹੇ 'ਚ ਬਾਲਣ ਵੀ ਪਾਤਾ ਸਬਜ਼ੀ ਨੂੰ ਤੜਕਾ ਲਾਉਣ ਨੂੰ। ਤੇ ਮੈਂ ਕਿਹਾ ਨਹੀਂ ਨਹੀਂ, ਬਣਾ ਕੇ ਨਹੀਂ ਜਾਣਾ ਹਾਲੇ ਤਾਂ।
ਬਣਾ ਕੇ ਜਾਣਾ।
ਕਿੰਨੇ ਵਜੇ ਆ?
ਵੱਜ ਗਏ ਨੌ, ਸਾਢੇ ਨੌ।
ਲੈ ਹਾਲੇ ਤਾਂ ਸਵੇਰ ਦੇ ਨੌ ਵਜੇ ਆ। ਮੈਂ ਮਟਰ ਕੱਢ ਕੇ ਰੱਖ ਦੇਣੇ ਆ, ਆ ਸ਼ਾਮ ਨੂੰ ਦੀ ਸ਼ਾਮ ਨੂੰ ਖਾਣੀ ਆ, ਹੁਣੇ ਥੋੜ੍ਹਾ
ਮੈਂ ਆਪਣਾ ਸੂਟ ਵੀ ਪ੍ਰੈਸ ਕਰ ਲਿਆ।
ਕਰ ਲਿਆ ਮੇਰਾ।
ਤੁਹਾਡ ਤੁਸੀਂ ਦੱਸ ਦਿਓ ਕਿਹੜਾ ਪਾਉਣਾ ਹੁਣ।
ਮੈਂ ਨਾ ਜਿਹੜਾ ਸੀਣਾ ਦਿੱਤਾ ਆ ਉਹ ਫੋਨ ਕਰਦੀ ਸੀ, ਚੱਕਿਆ ਨੀ। ਜਿਹੜਾ ਨਾਪ ਲਈ ਸੂਟ ਦਿੱਤਾ ਆ ਨਾ, ਉਹ ਅਵਨੀਤ ਨੂੰ ਕਹਿਣਾ ਲੈ ਆਵੇ,
ਓਕੇ।
ਮੈਂ ਉਹੀ ਪਾ ਲੂੰਗੀ।
ਐਨੀ ਧੁੰਦ ਚ ਅਵਨੀਤ ਚੱਲ ਜੂਗੀ?
ਆਹੋ, ਮੋਟਰਸਾਈਕਲ ਚਲੇ ਜਾਣਾ, ਤੁਹਾਨੂੰ ਕੀ ਆ। ਕੰਮ ਨਿਬੇੜ ਲਓ ਤੇ ਜਾਓ। ਮੈਂ ਤਾਂ ਹੀ ਆ, ਮੈਂ ਕਿਹਾ ਕੰਮ ਨਿਬੇੜ ਲਵਾਂ, ਫਿਰ ਮਟਰ ਕੱਢੇ ਹੋਗੇ ਤੜਕਾ ਲੱਗ ਜਾਊਗਾ।
ਮਟਰ ਆ ਜੀ ਸਾਡੇ ਖੇਤਾਂ ਦੇ।
ਹੂੰ ਨਹੀਂ ਲੋਕਾਂ ਇਹੀ ਕੁਝ ਹੈ ਤੁਹਾਡੇ ਪੱਲੇ, ਹੋਰ ਕੀ ਆ? ਮਟਰ, ਗੋਭੀ, ਸਾਗ, ਮੂਲੀਆਂ, ਮੇਥੇ, ਪਾਲਕ। ਕਈ ਕਹਿ ਦਿੰਦੇ ਆ ਸਿਆਲ ਆ ਗਿਆ, ਦਿਨ ਛੋਟੇ ਆ ਤੇ ਟਾਈਮ ਖਰਾਬ ਕਰਨ ਵਾਲੀਆਂ ਸਬਜ਼ੀਆਂ ਆ। ਤੇ ਬਿਲਕੁਲ ਨਹੀਂ ਜੀ, ਸਗੋਂ ਦਿਲ ਲੱਗਾ ਰਹਿੰਦਾ ਆ। ਸਾਡਾ ਤਾਂ ਧੁੱਪੇ ਬਹਿ ਕੇ ਇੱਦਾਂ ਦਾ ਕੰਮ ਕਰਨ ਨੂੰ ਬਹੁਤ ਦਿਲ ਕਰਦਾ ਆ ਵੀ ਧੁੱਪੇ ਬਹਿ ਕੇ ਮਟਰ ਕੱਢੇ ਜਾਣ, ਸਾਗ ਛਿੱਲਿਆ ਜਾਵੇ, ਮੇਥੀ ਪਾਲਕ ਸਾਫ਼ ਕੀਤੀ ਜਾਵੇ ਧੁੱਪੇ ਬਹਿ ਕੇ।
ਮੈਨੂੰ ਐਨੇ ਦਿਨ ਹੋ ਗਏ ਤੁਹਾਨੂੰ ਕਹਿੰਦੇ ਨੂੰ ਪਾਲਕ ਪਨੀਰ ਬਣਾ ਲਓ, ਪਾਲਕ ਪਨੀਰ ਬਣਾ ਲਓ, ਉਹਦੇ ਲਈ ਨਹੀਂ ਤੁਹਾਡੇ ਕੋਲ ਟਾਈਮ ਹੈਗਾ, ਉੱਦਾਂ ਤੁਹਾਡੇ ਕੋਲ ਵਾਧੂ ਆ ਟਾਈਮ।
ਵਾਰੀ ਨਹੀਂ ਆਉਂਦੀ, ਵਾਰੀ ਨਹੀਂ ਆਉਂਦੀ, ਟਾਈਮ ਸਾਡੇ ਕੋਲ ਹੈ ਹੀ ਨਹੀਂ ਵਾਧੂ। ਨਾਲੇ ਬਾਰੀ ਤੋੜ ਵੱਢ ਲਿਆ, ਬਣਾ ਲੈਂਦੇ ਪਾਲਕ ਪਨੀਰ ਦਾ ਕੀ ਆ।
ਹੁਣ ਸਰਦੀਆਂ ਚ
ਕੱਲ ਪਹਿਲਾਂ ਮੈਨੂੰ ਕਹਿੰਦੇ ਬਣਾ ਲੈਂਦੀ ਆ, ਕੋਈ ਨਹੀਂ।
ਪਰਸੋਂ ਸ਼ਲਗਮ ਬਣਾਏ ਸੀਗੇ। ਮੈਂ ਗਈ ਤਾਂ ਸਾਗ ਤੋੜਨ ਸੀ ਤੇ ਜਦੋਂ ਮਟਰ, ਪਹਿਲਾਂ ਮਟਰ ਤੋੜਦੇ ਸੀਗੇ ਤੇ ਮੈਂ ਕਿਹਾ ਦੇਖਾਂ ਸਾਗ ਤੋੜ ਕੇ, ਫਿਰ ਪਾਪਾ ਨੇ ਪਾਣੀ ਲਾਤਾ, ਫਿਰ ਬੰਨਿਆਂ ਤੋਂ ਜਿਹੜੇ ਸ਼ਲਗਮ ਸੀ ਮੈਂ ਉਹੀ ਥੋੜ੍ਹੇ ਜਿਹੇ ਪੱਟ ਕੇ ਸਬਜ਼ੀ ਬਣਾ ਲਈ। ਖੇਤ 'ਚ ਜਾਓ, ਖਾਲੀ ਨਹੀਂ ਬੰਦਾ ਆਉਂਦਾ, ਕੁਛ ਨਾ ਕੁਛ ਅਰੇਂਜਮੈਂਟ ਸਬਜ਼ੀ ਦਾ ਕਰਕੇ ਹੀ ਲਿਆਉਂਦਾ ਆ ਅੱਜ ਕੱਲ੍ਹ।
ਤਿੱਖੀ ਤਿੱਖੀ ਧੁੱਪ ਹੋਵੇ, ਤੁਸੀਂ ਮਟਰ ਕੱਢਦੇ ਹੋਵੋ ਤੇ ਮੈਂ ਗਰਮ ਗਰਮ ਇਲਾਇਚੀ, ਸੌਂਫ, ਅਦਰਕ ਤੇ ਤੁਲਸੀ ਵਾਲੀ ਚਾਹ ਲੈ ਕੇ ਆਵਾਂ।
ਓਹੋ, ਮਾਈ ਗੁੱਡ ਲੱਕ।
ਕਿੰਨਾ ਵਧੀਆ ਹੋਵੇ ਹਨਾ।
ਮੈਨੂੰ ਬੈਠੀ ਨੂੰ ਏਦਾਂ ਚਾਹ ਮਿਲੇ ਤਾਂ ਇਹ ਤੋਂ ਵਧੀਆ ਹੋਰ ਕੀ ਹੋ ਸਕਦਾ। ਧੁੱਪ ਨਾ ਵੀ ਹੋਵੇ, ਧੁੰਦ ਹੋਵੇ ਤਾਂ ਵੀ ਚੱਲ ਜਾਓ। ਤੁਸੀਂ ਚਾਹ ਦਾ ਬਣਾਓ।
ਨਹੀਂ, ਹਾਲੇ ਤਾਂ ਫੇਰ ਰੋਟੀ ਦਾ ਟਾਈਮ ਆ।
ਆ ਰੋਟੀ ਹਾਲੇ ਪਾਪਾ ਆਊਗਾ ਤਾਂ ਖਾਣੀ ਆ।
ਜੀ ਸਾਡੇ ਘਰ ਦਾ ਅਸੂਲ ਆ ਕਿ ਜਦੋਂ ਤੱਕ ਪਾਪਾ ਨਹੀਂ ਆਉਂਦੇ ਉਦੋਂ ਤੱਕ ਅਸੀਂ ਰੋਟੀ ਨਹੀਂ ਖਾਈਦੀ।
ਆਹੋ, ਜਦੋਂ ਘਰ ਦਾ ਮੋਢੀ ਇੰਨਾ ਕੰਮ ਕਰਦਾ ਆ, ਜੇ ਜਿਹੜਾ ਸਾਡੀ ਰੋਟੀ ਦਾ ਜ਼ਰੀਆ ਆ, ਪਹਿਲਾਂ ਉਹ ਰੋਟੀ ਖਾਵੇ ਫੇਰ ਹੀ ਅਸੀਂ ਰੋਟੀ ਖਾਣੀ ਹੁੰਦੀ ਆ। ਆਦਤ ਬੱਚਿਆਂ ਨੂੰ ਵੀ ਆਦਤ ਪੈ ਗਈ ਉਹ ਆ। ਜੇ ਮੈਂ ਸਵੇਰ ਨੂੰ ਪਰੌਂਠੇ ਵੀ ਬਣਾਉਂਦੀ ਹੋਵਾਂ, ਅਰਮਾਨ ਅਰਮਾਨ ਰੋਟੀ ਬਣ ਕੇ ਖਾ ਲਾ, ਪਾਪਾ ਆ ਗਏ, ਕਹੂਗਾ ਪਾਪਾ ਆ ਗਏ। ਮੈਂ ਕਿਹਾ ਨਹੀਂ, ਤੂੰ ਤਾਂ ਖਾ ਲਾ, ਪਾਪਾ ਨੂੰ ਤਾਂ ਆ ਲੈਣ ਦੇ। ਜਿੱਦਾਂ ਸੁਭਾਅ ਬਣ ਗਿਆ ਆ। ਜਦੋਂ ਸਕੂਲ ਜਾਂਦੇ ਹੁੰਦੇ ਉਦੋਂ ਚਲੋ ਹੋਰ ਗੱਲ ਹੁੰਦੀ, ਲੰਚ ਪੈਕ ਕਰਨੇ ਹੁੰਦੇ ਆ। ਜਦੋਂ ਘਰ ਹੁੰਦੇ ਆ ਉਦੋਂ ਨਹੀਂ, ਉਦੋਂ ਬਸ ਆ ਕੇ ਉਹ ਭਾਵੇਂ ਪੁੱਛਣ ਵੀ ਨਾ, ਉਹ ਪੁੱਛਣ ਵੀ ਨਾ ਤੁਸੀਂ ਰੋਟੀ ਖਾ ਲਈ ਜਾਂ ਨਹੀਂ ਖਾ ਲਈ। ਤੇ ਜਿਸਲੇ ਫਿਰ ਟਾਈਮ ਜ਼ਿਆਦਾ ਹੋਇਆ ਹੋਵੇ, ਉਹਨਾਂ ਰੋਟੀ ਪਾ ਦਈਏ ਤਾਂ ਸਾਰੇ ਖਾਣ, ਫਿਰ ਕਹੋ ਤੁਸੀਂ ਖਾਧੀ ਨਹੀਂ ਹਾਲੇ ਰੋਟੀ, ਹੈਂ ਰੋਟੀ ਕਾਹਤੋਂ ਨਹੀਂ ਖਾਧੀ ਤੁਸੀਂ, ਹੈਂ ਇਹ ਕੰਮ ਨਾ ਨਿਬੇੜਿਆ ਕਰੋ। ਸਗੋਂ ਪੁੱਠਾ ਇਹਨਾਂ ਨੂੰ ਬੋਲੂਗੇ, ਕੰਮ ਨਾ ਨਿਬੇੜਿਆ ਕਰੋ, ਦੁਪਹਿਰ ਤੱਕ ਰੋਟੀ ਲੈ ਕੇ ਬੈਠੇ ਰਿਹਾ ਕਰੋ। ਇੰਨੀ ਕਦਰ ਹੈ ਜੀ। ਚਲੋ ਆਪਣੇ ਆਪਣੇ ਘਰਾਂ ਦੇ ਰਿਵਾਜ ਹੁੰਦੇ ਆ।
ਜੀ ਪਾਪਾ ਦਾ ਆ ਗਿਆ ਫੋਨ ਤੇ ਉਹ ਕਹਿੰਦੇ ਖੇਤ 'ਚ ਹੀ ਰੋਟੀ ਫੜਾ ਦਿਓ, ਹਾਲੇ ਉਹਨਾਂ ਨੂੰ ਟਾਈਮ ਲੱਗਣਾ ਆ। ਤੇ ਹੁਣ ਮੰਮੀ ਪਾਉਗੇ ਰੋਟੀ ਤੇ ਮੈਂ ਜਾਊਂਗੀ ਫੜਾਉਣ। ਪੈਕ ਹੋ ਗਈ ਰੋਟੀ?
ਹੋ ਗਈ ਆ। ਤੇ ਉਦੋਂ ਤਾਂ ਰੋਟੀ ਇਹਦੇ ਵਿੱਚ ਹੀ ਹੈ, ਟਾਈਟ ਹੈ ਥੋੜਾ, ਧਿਆਨ ਨਾਲ ਖੋਲਿਓ। ਇਸਮੇਂ ਹੈ ਲੱਸੀ। ਹਾਂਜੀ, ਅੱਛਾ ਗਿਆ ਕੀ ਕਰਨ ਸੀ? ਹੁਣ ਚੱਲ ਜਾਂਦਾ, ਰੋਟੀ ਦੇ ਜਾਂਦਾ ਤਾਂ ਪਾਪਾ ਨੂੰ ਜਾ ਕੇ। ਆ ਡੋਲੂ ਵਿੱਚ ਹੱਥ ਧੋਣ ਨੂੰ ਪਾਣੀ ਪਾਏ। ਅੱਛਾ।
ਓਕੇ।
ਆਹਾ, ਤਾਂ ਰੋਟੀ ਜਾ ਹੁਣ ਵੀ ਜਾ ਨਾ, ਦੋ ਡੋਲੂ ਇੱਕ ਚ ਪਾਣੀ ਪਾਇਆ ਮੈਂ। ਅੱਗੇ ਜਦੋਂ ਨਾ ਬੌਲਦਾਂ ਦੇ ਨਾਲ ਵਾਹੁੰਦੇ ਹੁੰਦੇ ਸੀਗੇ ਖੇਤ, ਤੇ ਦੋ ਰੋਟੀਆਂ ਵਾਧੂ ਭੇਜਦੇ ਹੁੰਦੇ ਸੀ। ਕਾਹਦੇ ਲਈ ਪੁੱਛ?
ਬੌਲਦਾਂ ਦੇ ਲਈ।
ਤੇ ਇੱਕ ਇੱਕ ਰੋਟੀ ਬੌਲਦਾਂ ਦੇ ਮੂੰਹ 'ਚ ਪਾ ਲੈਣੀ।
ਲਓ ਜੀ, ਲਓ ਜੀ, ਸਾਡਾ ਸਵੇਰ ਦਾ ਕੰਮ ਤਾਂ ਗਿਆ ਨਿਬੜ ਤੇ ਹੁਣ ਦੇਖੀਏ ਇੱਧਰ ਤਿਆਰੀਆਂ ਚੱਲਦੀਆਂ ਇਹਨਾਂ ਦੀਆਂ। ਹੋ ਗਈਆਂ ਤਿਆਰ? ਚਲੋ ਹੁਣ ਜਾਓ, ਬਾਰਾਂ ਵੱਜ ਗਏ ਆ, ਬਹੁਤ ਹੋ ਗਿਆ। ਅੱਜ ਹਲੇ ਵਿਆਹ ਥੋੜ੍ਹਾ ਆ, ਵਿਆਹ ਨੂੰ ਇੰਨੇ ਤਿਆਰ ਹੋਈਦਾ ਆ।
ਵਿਆਹ ਨਹੀਂ ਤਿਆਰ ਲੁਕਿੰਗ।
ਦੇਖਾਂ, ਚਲੋ ਜਾਓ ਹੁਣ, ਫਿਰ ਮੈਂ ਵੀ ਆਉਣੀ ਆ। ਘਰੇ ਤੇ ਬੈਠੀਆਂ ਰਹਿਣਾ ਆ, ਫੇਰ ਕੀ ਕਰਨ ਜਾਣਾ?
ਸ਼ਗਨ ਦੇ ਸੱਤ ਤੋਂ ਬਿਨਾਂ ਪ੍ਰੋਗਰਾਮ ਕਿੱਦਾਂ ਹੋ ਜੂ?
ਲੈ ਲੈ ਚਲੋ ਜੀ, ਅਸੀਂ ਹੁਣ ਜਾਂਦੇ ਆ ਬੈਂਗਲ ਸੈਰੇਮਨੀ ਤੇ, ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।
ਤੁਸੀਂ ਵੀ ਹੋ ਜਾਓ ਤਿਆਰ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ।
ਅਸੀਂ ਹੁਣ ਤਿਆਰ ਹੋ ਕੇ ਚੱਲੇ ਆ, ਤੁਸੀਂ ਵੀ ਤਿਆਰ ਹੋ ਜਿਓ, ਠੀਕ ਆ?
ਬਸ ਚਲੋ ਤੁਸੀਂ, ਮੈਂ ਆਈ।
ਓਕੇ।
ਪਾਪਾ ਨੂੰ ਫੋਨ ਕਰ ਦੇ ਤੂੰ ਕਿ ਪਾਪਾ ਅਸੀਂ ਚੱਲੇ ਆ, ਤਾਂ ਜਿੰਦਾ ਲਾ ਜਾਈਏ ਪਿੱਛੇ, ਪੁੱਛ ਫੋਨ ਕਰਕੇ।
ਓਕੇ।
ਅਵਨੀਤ, ਧੁੱਪ ਚੜ ਗਈ ਹੈ, ਸ਼ੁਕਰ ਆ। ਮੈਂ ਗੰਦਾ ਜਿਹਾ ਸੀ। ਅਵਨੀਤ ਚੱਲ ਗਈ? ਹਾਂ, ਬਾਹਰੋਂ ਗੇਟ ਭੇੜ ਜਾਈ। ਆਈ ਮੈਂ ਵੀ। ਅੱਛਾ ਲਓ ਜੀ, ਅਸੀਂ ਵੀ ਹੋ ਗਏ ਰੈਡੀ ਜਾਣ ਨੂੰ ਬੈਂਗਲ ਸੈਰੇਮਨੀ ਤੇ, ਤੇ ਅਵਨੀਤਾ ਪਰ ਵੀ ਚਲੇ ਗਈਆਂ ਆ ਤੇ ਮੈਂ ਵੀ ਹੁਣ ਚੱਲੀ ਆ। ਤੇ ਉਹਨਾਂ ਦੇ ਪਾਪਾ ਗਏ ਆ ਟਰੈਕਟਰ ਲ- ਦੇ ਲਈ ਤੇਲ ਲੈਣ, ਕਹਿੰਦੇ ਵਿਆਹ ਤੋਂ ਪਹਿਲਾਂ ਪਹਿਲਾਂ ਕਣਕ ਬੀਜ ਹੋ ਜਵੇ। ਵਿਆਹ 'ਚ ਤਾਂ ਵੈਸੇ ਹਾਲੇ ਹਫਤਾ ਪਿਆ ਆ। ਤੇ ਹੁਣ ਆ ਦੇਖਦੇ ਆ ਬੱਚਿਆਂ ਦਾ ਪ੍ਰੋਗਰਾਮ ਬੈਂਗਲ ਸੈਰੇਮਨੀ। ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ।